ਸੰਤ ਨਿਰੰਕਾਰੀ ਮਿਸ਼ਨ ਵੱਲੋਂ ਨਿਰਸਵਾਰਥ ਸੇਵਾ ਦੇ ਵਿਲੱਖਣ ਸੰਕਲਪ ਲੈਂਦਿਆਂ ਮਾਨਵ ਏਕਤਾ ਦਿਵਸ ਮਨਾਇਆ ਗਿਆ, ਜਿਸ ਦੇ ਤਹਿਤ ਸੰਤ ਨਿਰੰਕਾਰੀ ਸਤਸੰਗ ਭਵਨ ਫਗਵਾੜਾ ਵਿਖੇ ਬ੍ਰਾਂਚ ਦੇ ਸਹਿਯੋਗ ਸ਼੍ਰੀ ਮਲਕੀਤ ਚੰਦ ਜੀ ਦੀ ਅਗਵਾਈ ਹੇਠ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਇੱਕ ਸੌ ਪੈਂਹਠ ਦੇ ਕਰੀਬ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਆਪਣਾ ਖੂਨਦਾਨ ਕੀਤਾ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਤੋਂ ਇਲਾਵਾ ਹੋਰਨਾਂ ਪਤਵੰਤਿਆਂ ਨੇ ਇਸ ਖੂਨਦਾਨ ਵਿੱਚ ਪੁੱਜ ਕੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਨੌਜਵਾਨਾਂ ਨੂੰ ਸਰਟੀਫਿਕੇਟ ਦੇ ਨਾਲ-ਨਾਲ ਲੇਬਲ ਪਿੰਨਾਂ ਲਗਾ ਕੇ ਸਨਮਾਨਿਤ ਕੀਤਾ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਖੂਨਦਾਨ ਦੀ ਮਹੱਤਤਾ ਤੇ ਚਾਨਣ ਪਾਉਂਦਿਆਂ ਕਿਹਾ, ਖੂਨਦਾਨ ਸਿਰਫ ਖੂਨਦਾਨ ਨਹੀਂ, ਸਗੋਂ ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੀਆਂ ਸਵੈ ਅਤੇ ਏਕਤਾ ਦੇ ਸੰਦੇਸ਼ ਨੂੰ ਜੀਵਨ ਵਿੱਚ ਅਮਲੀ ਤੌਰ ਤੇ ਲਿਆਉਣ ਦਾ ਇੱਕ ਜੀਵੰਤ ਮਾਧਿਅਮ ਹੈ, ਜੋ ਕਿ ਸਾਨੂੰ ਸਿਖਾਉਂਦਾ ਹੈ ਕਿ ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ।
ਅੱਜ ਅ, ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਮਾਨਵ ਏਕਤਾ ਦਿਵਸ ਪੂਰੇ ਦੇਸ਼ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਅੱਜ ਦੇ ਅੱਜ ਦਾ ਜੋ ਇਹ ਦਿਹਾੜਾ ਹੈ, ਇਹ ਮਾਤਾ ਸਾਡੇ ਮਾਤਾ ਸੁਦੀਕਸ਼ਾ ਹਰਦੇਵ ਜੀ ਮਹਾਰਾਜ ਜੀ, ਉਹਨਾਂ ਦੀ ਰਹਿਨਮਾਈ ਹੇਠ ਮਨਾਇਆ ਜਾ ਰਿਹਾ। ਔਰ ਅ, ਸੰਤ ਹਰਦੇਵ ਮਹਾਰਾਜ ਜੀ ਦੀ ਸੋਚ, ਬਹੁਤ ਵੱਡੀ ਸੋਚ ਕਿ ਜਿਹੜਾ ਸ਼ਹੀਦੀ ਦਿਹਾੜਾ ਹੈ ਉਸ ਨੂੰ ਖੂਨ ਲੈ ਕੇ ਨਹੀਂ, ਖੂਨ ਦੇ ਕੇ, ਬਲੱਡ ਡੋਨੇਟ ਕਰਕੇ ਮਨਾਉਣਾ ਹੈ। ਔਰ ਉਹਨਾਂ ਦੀ ਬਹੁਤ ਵੱਡੀ ਸੋਚ ਸੀ ਕਿ ਜਿਹੜਾ ਖੂਨ ਹੈ, the blood should flow in the veins, not in the drains. ਸੋ ਖੂਨ ਜਿਹੜਾ ਉਹ ਨਾੜੀਆਂ ਵਿੱਚ ਵਹਿਣਾ ਚਾਹੀਦਾ, ਨਾਲੀਆਂ 'ਚ ਨਹੀਂ ਵਹਿਣਾ ਚਾਹੀਦਾ। ਸੋ ਅੱਜ ਮੈਂ ਸਮਝਦਾ ਕਿ ਅੱਜ ਦੇ ਸੰਦਰਭ ਦੇ ਵਿੱਚ ਜਦੋਂ ਅ, ਪੂਰੇ ਦੇਸ਼ ਦੇ ਵਿੱਚ ਅਸਥਿਰਤਾ ਦਾ ਮਾਹੌਲ ਬਣਦਾ ਜਾ ਰਿਹਾ, ਉਹਨਾਂ ਹਾਲਾਤਾਂ ਦੇ ਵਿੱਚ ਮਨੁੱਖਤਾ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ। ਔਰ ਮੈਨੂੰ ਇਹ ਮਾਣ ਹੈ, ਮੈਨੂੰ ਇਹ ਖੁਸ਼ੀ ਹੈ, ਮੈਂ ਜਿੱਥੇ ਵੀ ਗਿਆ, ਮੈਂ ਜਿੰਨੇ ਵੀ ਅ, ਸਾਡੇ ਮਹਾਤਮਾ ਦੇਖੇ ਖੂਨਦਾਨ ਕਰਦੇ ਹੋਏ, ਉਹਨਾਂ ਦੀ ਗਿਣਤੀ ਐਡੀ ਵੱਡੀ ਆ ਕਿ ਮੈਂ ਸਮਝਦਾ ਕਿ ਜਿਹੜੇ ਬਲੱਡ ਕਲੈਕਸ਼ਨ ਬੈਗ ਜਿਹੜੇ ਆ, ਉਹ ਬੈਗ ਥੋੜ੍ਹੇ ਪੈ ਜਾਂਦੇ ਆ, ਪਰ ਜਿਹੜੀ ਸਾਡੇ ਅ, ਜਿਹੜੇ ਖੂਨਦਾਨ ਕਰਨ ਵਾਲੇ ਮਹਾਤਮਾ ਹੈ, ਉਹਨਾਂ ਦੀ ਗਿਣਤੀ ਜਿਹੜੀ ਉਹ ਨਹੀਂ ਘਟਦੀ। ਸੋ ਬਹੁਤ ਹੀ ਅ, ਮੈਂ ਸਮਝਦਾ ਕਿ ਸਤਸੰਗਤ ਨੂੰ ਬਹੁਤ ਬਹੁਤ ਵਧਾਈ, ਮਹਾਤਮਾ ਦੀ ਸੋਚ ਨੂੰ, ਮਹਾਤਮਾਵਾਂ ਦੀ ਸੋਚ ਨੂੰ ਬਹੁਤ ਵਧਾਈ। ਔਰ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਮਿਸ਼ਨ, ਅ, ਜਿਹੜਾ ਸਫਾਈ ਅਭਿਆਨ, ਹੋਰ ਵੀ ਜਿੰਨੇ ਮਿਸ਼ਨ ਹੈ ਅ, ਮਿਸ਼ਨ ਵੱਲੋਂ ਚਲਾਏ ਜਾ ਰਹੇ, ਬੜੇ ਹੀ ਕਾਮਯਾਬ ਮਿਸ਼ਨ ਹੈ, ਮਨੁੱਖਤਾ ਦੀ ਪਤਾ ਭਲਾਈ ਦੇ ਲਈ ਬਹੁਤ ਅਤੀ ਉੱਤਮ ਨੇ। ਸੋ ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਜੀ, ਧੰਨਵਾਦ ਜੀ।
ਅੱਜ ਬਹੁਤ ਖੁਸ਼ੀ ਦੀ ਗੱਲ ਆ ਵੀ ਅੱਜ ਸਾਡੇ ਗੁਰੂ ਸਤਿਗੁਰੂ ਮਾਤਾ ਜੀ ਇਹ ਸੁਦੀਕਸ਼ਾ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਅੱਜ ਸੰਤ ਨਿਰੰਕਾਰੀ ਮਿਸ਼ਨ ਮਾਨਵ ਏਕਤਾ ਦਿਵਸ ਰਕਤਦਾਨ ਸ਼ਿਵਰ ਜੋ ਆ ਅੱਜ ਫਗਵਾੜੇ ਦੇ ਵਿੱਚ ਮਨਾਇਆ ਜਾ ਰਿਹਾ ਵਾ। ਬਹੁਤ ਹੀ ਖੁਸ਼ੀ ਦੇ ਨਾਲ ਸਾਰੇ ਜੋ ਆ ਬਲੱਡ ਡੋਨੇਸ਼ਨ ਜਿਹੜਾ ਵਾ ਇੱਥੇ ਕਰ ਰਹੇ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ, ਮਿਸ਼ਨ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਇਹ ਜੋ ਸਮਾਜ ਦੇ ਪਰਉਪਕਾਰ ਦਾ ਕੰਮ ਕਰ ਰਹੇ ਆ, ਕਿਉਂਕਿ ਬਲੱਡ ਜਿਹੜਾ ਵਾ, ਰਕਤਦਾਨ ਸਭ ਤੋਂ ਜ਼ਿਆਦਾ ਮਹਾਂਦਾਨ ਕਹਿੰਦੇ ਇਹਨੂੰ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਸਮਰੱਥਾ ਸ਼ਕਤੀ ਬਖਸ਼ਦਾ ਰਹੇ, ਤਾਂ ਜੋ ਇੱਦਾਂ ਹੀ ਸਮਾਜ ਸੇਵਾ ਦੇ ਜਿਹੜੇ ਆ, ਮਾਨਵ ਦੀ ਸੇਵਾ, ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਰਹਿਣ ਜੀ, ਔਰ ਗੁਰੂ ਮਾਂ ਦਾ ਇੱਦਾਂ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਹੇ ਜੀ। ਧੰਨਵਾਦ।